ਸਰਦਾਰ ਚਰਨਜੀਤ ਸਿੰਘ ਜੀ ਚੰਨੀ। ਉਚੇਚੇ ਤੌਰ ਤੇ
ਵਿੱਚ ਭੇਜੀਏ ਤਾਂ ਕਿ ਸਾਡੀ ਜਲੰਧਰ ਦੀ ਜਿਹੜੀ ਹੈਗੀ ਆ, ਜਲੰਧਰ ਦੀ ਅਗਵਾਈ ਕਰਨ, ਜਲੰਧਰ ਜਿਹੜਾ ਪਿਛਲੇ ਸਮੇਂ ਦੇ
ਬਣਾ ਕੇ ਲੋਕ ਸਭਾ ਹਲਕਾ ਜਲੰਧਰ ਦੀ ਆਵਾਜ਼ ਬਣਾ ਕੇ ਇਸ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਭੇਜਣਾ। ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ।
5 ਸਾਲ।
ਔਰ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਨੂੰ ਇਹ ਵਿਸ਼ਵਾਸ ਦਿਵਾਉਣ ਲਈ ਅਸੀਂ ਇੱਥੇ ਪਹੁੰਚੇ ਮਹਿਤਪੁਰ ਦੀ।
ਕਿ ਕੋਈ ਕੰਮ ਕਰ ਲਵੇ, ਫਿਰ ਕਿਆ ਇਹ ਮੁੱਖ ਮੰਤਰੀ ਨੂੰ ਰਗੜ ਕੇ ਫੋੜੇ ਪਰ ਲਾਉਣਾ ਆਪਾਂ ਨੇ ਇਹ ਜਿਹੇ ਨੂੰ, ਜਿਹੜਾ ਸਾਡੇ ਕੰਮੇ ਨਹੀਂ ਆਉਂਦਾ, ਜਿਹੜਾ ਸਾਡਾ ਕੋਈ ਕੰਮ।
ਚਰਨਜੀਤ ਸਿੰਘ ਜੀ ਚੰਨੀ।
ਪਰਮ ਸਤਿਕਾਰਯੋਗ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਜੀ, ਸਾਰੇ ਲੀਡਰ ਸਾਹਿਬਾਨ ਤੇ ਸਾਹਮਣੇ ਬੈਠੇ ਵੱਖ-ਵੱਖ ਪਿੰਡਾਂ ਚੋਂ ਆਏ ਪੰਚ, ਸਰਪੰਚ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬੀਬੀਆਂ, ਭੈਣਾਂ। ਜਨਰੇਟਰ ਦੀ ਆਵਾਜ਼ ਬਹੁਤ ਹੈ।
ਕਿਰਪਾਲ ਸਿੰਘ ਟੋਨਾ ਜੀ, ਚੇਅਰਮੈਨ ਸਾਹਿਬ ਅਮਰਜੀਤ ਸੋਹਲ, ਵਾਈਸ ਚੇਅਰਮੈਨ, ਪਿੰਡ ਦੇ ਪੰਚ ਸਰਪੰਚ।
ਵੀ ਲੜੇ। ਅਸੀਂ ਜਦੋਂ 2019 ਚ ਚੌਧਰੀ ਸੰਤੋਖ ਸਿੰਘ ਜੀ ਬਹੁਤ ਸਤਿਕਾਰਯੋਗ ਸੀ, ਅਸੀਂ ਉਹਨਾਂ ਨੂੰ ਆਪਣੇ ਪਿਤਾ ਸਮਾਨ ਮੰਨਦੇ ਸੀ, ਬਹੁਤ ਸੀਨੀਅਰ ਸੀ ਔਰ 14 ਚ ਵੀ ਜਿੱਤੇ। ਔਰ ਜਦੋਂ 2019 ਆਈ, ਸੀਐਮ ਸਾਹਿਬ, ਸੀਐਮ ਸਾਹਿਬ, ਜਦੋਂ 2019 ਇੱਥੋਂ ਜਲੰਧਰ ਪਾਰਲੀਮੈਂਟ ਉਹ ਲੜੇ ਤੇ 19,500 ਦੀ ਸ਼ਾਹਕੋਟ ਵਾਲਿਆਂ ਦੀ ਲੀਡ ਸੀ ਤੇ 19,500 ਤੇ ਜਿੱਤੇ। ਇਹ ਇਹਨਾਂ ਦੀ ਬਦੌਲਤ ਉਹ ਪਾਰਲੀਮੈਂਟ 'ਚ ਪਹੁੰਚੇ ਸੀ। ਤੇ ਐਤਕੀਂ ਵੀ ਅਸੀਂ ਤੁਹਾਨੂੰ ਪਾਰਲੀਮੈਂਟ 'ਚ ਭੇਜਣ ਦਾ ਤਾਂ ਫੈਸਲਾ ਕਰ ਲਿਆ। ਤੇ ਗੱਲ ਇੱਕੋ ਹੀ ਕਹਿਣੀ ਆ ਤੁਹਾਨੂੰ, ਅਸੀਂ ਕੋਈ ਕੁਤਾਹੀ ਕਰਨੀ ਨਹੀਂ, ਅਸੀਂ ਕਿਸੇ ਗੱਲੋਂ ਕਮੀ ਛੱਡਣੀ ਨਹੀਂ। ਤੇ ਤੁਹਾਡੇ ਮੁੜ ਕੇ ਗੱਫੇ ਦੇਣ 'ਚ ਕਦੀ ਹੱਥ ਨਾ ਪਿੱਛੇ ਖਿੱਚਿਓ। ਤੁਸੀਂ ਕਿਸੇ ਸਮੇਂ ਸਮੇਂ ਉੱਚੇ ਥਾਂ ਸਥਾਨਾਂ ਤੇ ਪਹੁੰਚਣਾ। ਮੇਰਾ ਏਜੰਡਾ ਕੋਈ ਵੱਖਰਾ ਨਹੀਂ, ਮੇਰਾ ਏਜੰਡਾ ਵਿਕਾਸ ਆ, ਇਲਾਕੇ ਦੀ ਡਿਵੈਲਪਮੈਂਟ ਆ।
ਇਲਾਕੇ ਦੀ ਡਿਵੈਲਪਮੈਂਟ ਆ। ਮੈਂ ਕਿਸੇ ਆਪਣੇ ਰਿਸ਼ਤੇਦਾਰ ਨੂੰ ਨੌਕਰੀ ਤੇ ਨਹੀਂ ਲਵਾਉਣਾ, ਮੈਂ ਕਿਸੇ ਆਪਣੇ ਬੱਚੇ ਨੂੰ ਨੌਕਰੀ ਤੇ ਨਹੀਂ ਲਵਾਉਣਾ। ਮੇਰੇ ਲਈ, ਮੇਰੇ ਤੇ ਪਰਿਵਾਰ ਆ ਬੈਠੇ ਆ, ਇਹਨਾਂ ਦੇ ਬੱਚਿਆਂ ਨੂੰ, ਇਹਨਾਂ ਦੀਆਂ ਬੱਚੀਆਂ ਨੂੰ ਮੈਂ ਨੌਕਰੀਆਂ ਤੇ ਲਵਾਉਣ ਦੀ ਵੀ ਕੋਸ਼ਿਸ਼ ਤੁਹਾਡੇ ਕੋਲੋਂ ਕਰਨੀ ਆ। ਇਹਨਾਂ ਨੂੰ ਮੈਂ, ਇਹੋ ਹੀ ਮੇਰਾ ਪਰਿਵਾਰ ਆ, ਇਹਨਾਂ ਲਈ ਮੈਂ ਸਾਰੀ ਲੜਾਈ ਦੇ ਨਾਲ ਰੂਬਰੂ ਕਰਾਉਣਾ ਸੀ। ਇਸ ਲਈ ਅੱਜ ਤੁਸੀਂ ਖੁੱਲ੍ਹਾ ਸਮਾਂ, ਜਿੱਦਾਂ ਮਰਜ਼ੀ ਤੁਸੀਂ ਆਪਣੇ ਨਾਲ ਬੈਠ ਕੇ ਲੀਡਰ ਨਾਲ ਫੋਟੋ ਖਿਚਾਇਓ, ਉਹਨਾਂ ਨਾਲ ਗੱਲ ਕਰਿਓ, ਇੰਟਰੋਡਕਸ਼ਨ ਕਰਿਓ। ਅੱਜ ਇਹ ਪ੍ਰੋਗਰਾਮ ਉਲੀਕਿਆ ਗਿਆ। ਸੋ ਮੈਂ ਤੁਹਾਨੂੰ ਇੱਕੋ ਬੇਨਤੀ ਕਰਨੀ ਚਾਹੁੰਦਾ, ਮੇਰੇ ਤੋਂ ਪਹਿਲਾਂ ਸਾਰਿਆਂ ਬੁਲਾਰਿਆਂ ਨੇ ਬੜੀ ਵਿਸਥਾਰ ਨਾਲ ਆਪਣੀ ਗੱਲ ਰੱਖੀ। ਮੈਨੂੰ ਮਾਣ ਆ ਆਪਣੇ ਹਲਕੇ ਦੇ ਲੋਕਾਂ ਤੇ, ਆਪਣੇ ਸਾਰੇ ਪਰਿਵਾਰਾਂ ਤੇ, ਜੋ ਤੁਸੀਂ ਮੈਨੂੰ ਪਿਆਰ ਦਿੱਤਾ, ਮੈਂ ਤੁਹਾਡਾ ਕਰਜ਼ਦਾਰ ਆ, ਮੇਰਾ ਰੋਮ ਰੋਮ ਕਰਜ਼ਾਈ ਆ ਤੁਹਾਡੇ ਲਈ। ਜਿੰਨਾ ਚਿਰ ਮੇਰੇ 'ਚ ਸਵਾਸ ਆ, ਮੈਂ ਤੁਹਾਡਾ ਕਰਜ਼ ਨਹੀਂ ਮੋੜ ਸਕਦਾ। ਛੋਟੇ ਸਾਬਕਾ ਮੁੱਖ ਮੰਤਰੀ ਪੰਜਾਬ, ਉਹਨਾਂ ਦੇ ਨਾਲ ਬੈਠੇ ਹੋਏ ਸਾਰੇ ਬਲਾਕ ਮਹਿਤਪੁਰ ਦੇ ਅਹੁਦੇਦਾਰ ਸਾਹਿਬਾਨ, ਚੇਅਰਮੈਨ ਸਾਹਿਬਾਨ, ਬਲਾਕ ਸੰਮਤੀ ਮੈਂਬਰ ਸਾਹਿਬਾਨ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਹਿਬਾਨ, ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬਾਨ, ਬਹੁਤ ਸਤਿਕਾਰਯੋਗ ਨਗਰ ਪੰਚਾਇਤ ਦੇ ਪ੍ਰਧਾਨ ਸਾਹਿਬ ਤੇ ਬਹੁਤ ਸਤਿਕਾਰਯੋਗ ਸਾਰੇ ਐਮਸੀ ਸਾਹਿਬਾਨ, ਵਾਈਸ ਪ੍ਰਧਾਨ ਸਾਹਿਬਾਨ, ਸਾਡੇ ਇਸ ਬਲਾਕ ਦੇ ਪ੍ਰਧਾਨ ਸਾਹਿਬ ਤੇ ਸਾਹਮਣੇ ਬੈਠੇ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਹਲਕੇ ਦੇ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਮਹਿਤਪੁਰ ਬਲਾਕ ਦੀ ਸਾਰੇ ਮੇਰੇ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮੇਰੀਆਂ ਮਾਤਾਵਾਂ ਤੇ ਮੇਰੀਆਂ ਭੈਣਾਂ, ਸਾਰਿਆਂ ਨੂੰ ਫਤਿਹ ਸਾਂਝੀ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਬੇਨਤੀ ਕਰਨੀ ਆ ਸਾਰੇ ਸਾਥੀਆਂ ਨੂੰ, ਸਰਪੰਚ ਸਾਹਿਬ ਵੀ ਆਪਾਂ ਬੀੜ ਬਾਲੋਕੀ ਵਾਲਿਓ ਵੀ ਆਪਾਂ ਬੈਠ ਕੇ ਇੱਕ ਗੱਲ ਸਾਂਝੀ ਕਰੀਏ। ਹੁਣ ਬਾਅਦ 'ਚ ਮੈਂ ਅੱਧਾ ਘੰਟਾ ਚੰਨੀ ਸਾਹਿਬ ਨੂੰ ਇੱਥੇ ਬਿਠਾ ਲੂੰ, ਜਿਹਨੇ ਜਿਹਨੇ ਫੋਟੋ ਖਿਚਾਉਣੀ ਖਿਚਾ ਲਿਓ, ਫੇਰ ਨਿਗਾਹ ਦੂਜੇ ਪਾਸੇ, ਧਿਆਨ ਦੂਜੇ ਪਾਸੇ ਜਾਂਦਾ। ਅੱਜ ਆਪਾਂ ਸਾਰਿਆਂ ਨੂੰ ਪਤਾ ਵੀ ਆਪਣੀ ਪਹਿਲੀ ਮੀਟਿੰਗ ਜਿਹੜੀ ਬਲਾਕਾਂ ਦੀ ਸ਼ਾਹਕੋਟ ਹਲਕੇ ਦੀ ਰੱਖੀ ਗਈ। ਪਹਿਲੀ ਵਾਰ ਸਾਹ ਚਰਨਜੀਤ ਸਿੰਘ ਚੰਨੀ ਟਿਕਟ ਲੈ ਕੇ ਸ਼ਾਹਕੋਟ ਹਲਕੇ ਦੇ ਵਿੱਚ ਪਹੁੰਚੇ। ਪਹਿਲਾਂ ਸਾਡੀ ਮੀਟਿੰਗ ਲੋਹੀਆਂ ਬਲਾਕ ਦੀ ਹੋਈ, ਹੁਣ ਮਹਿਤਪੁਰ ਦੀ ਮੀਟਿੰਗ ਚੱਲ ਰਹੀ ਆ, ਉਸ ਤੋਂ ਬਾਅਦ ਸ਼ਾਹਕੋਟ ਸ਼ਾਮ ਨੂੰ 5 ਵਜੇ ਪਹੁੰਚਣਾ। ਸੋ ਅੱਜ ਸਿਰਫ ਵਰਕਰ ਮਿਲਣੀ ਦਾ ਆਗਾਜ਼ ਕੀਤਾ।
ਕਿ ਇਹ ਜਦੋਂ ਸਰਕਾਰ ਬਣੀ ਸੀ ਬੀਜੇਪੀ ਦੀ, ਉਦੋਂ ਉਹਨਾਂ ਨੇ ਇੱਕ ਨਾਅਰਾ ਦਿੱਤਾ ਸੀਗਾ ਕਿ ਅੱਛੇ ਦਿਨ ਆਉਣ ਵਾਲੇ ਆ। ਤੇ ਉਹ ਜਿਹੜੇ ਅੱਛੇ ਦਿਨ ਆ, ਉਹ ਤੁਸੀਂ ਸਾਰਿਆਂ ਨੇ ਮੇਰਾ ਖਿਆਲ ਹੁਣ ਤਾਂ ਸਿਰ ਤੋਂ ਦੀ ਪਾਣੀ ਲੰਘ ਗਿਆ ਤੇ ਨਾ ਹੁਣ ਉਹਨਾਂ ਨੇ ਕਦੇ ਕਿਹਾ ਹੀ ਆ ਕਿ ਅੱਛੇ ਦਿਨ ਹੁਣ ਆਉਣ ਵਾਲੇ ਆ। ਕਿਉਂਕਿ ਜਿਹੜੇ ਦਿਨ ਆਉਣ ਵਾਲੇ ਸੀਗੇ, ਉਹ ਤੁਹਾਡੇ ਸਾਹਮਣੇ ਆ ਔਰ ਇਹਦਾ ਆਪਾਂ ਨੂੰ ਹੁਣ ਮੌਕਾ ਆ, ਆਪਾਂ ਡਟ ਕੇ ਇਹਦਾ ਜਿਹੜਾ ਮੁਕਾਬਲਾ ਕਰਨਾ ਆ। ਕਿਉਂਕਿ ਜਿਹੜੇ ਚੰਨੀ ਸਾਹਿਬ ਆ, ਇਹ ਜਿਵੇਂ ਮੇਰੇ ਤੋਂ ਪਹਿਲਾਂ ਸਾਰੇ ਦੱਸ ਕੇ ਗਏ, ਬਾਰ-ਬਾਰ ਉਹ ਗੱਲਾਂ ਨਹੀਂ ਬਸ ਸਟੇਜ ਤੋਂ ਚੰਗੀਆਂ ਲੱਗਦੀਆਂ ਕਿ ਇਹਨਾਂ ਨੇ ਜਿਹੜਾ ਆਪਣੇ 3 ਮਹੀਨਿਆਂ ਦੇ ਵਿੱਚ ਕੰਮ ਕੀਤਾ, ਉਹ ਇੱਕ ਮਿਸਾਲ ਆ ਪੰਜਾਬ ਦੇ ਵਿੱਚ। ਔਰ ਇਹ ਜਿਸ ਤਰ੍ਹਾਂ ਦੇ ਲੋਕਾਂ ਦੇ ਨਾਲ ਵਿਚਰੇ ਆ ਔਰ ਘਰ ਘਰ ਦੇ ਵਿੱਚ ਇਹਨਾਂ ਨੂੰ ਯਾਦ ਕੀਤਾ ਜਾਂਦਾ। ਜਿਵੇਂ ਇੱਥੇ ਕੰਗ ਸਾਹਿਬ ਦੱਸ ਕੇ ਗਏ ਆ, ਉਸ ਤਰ੍ਹਾਂ ਹੀ ਸਾਡੇ ਉੱਥੇ ਬੀਬੀਆਂ ਆਂਗਣਵਾੜੀ ਵਾਲੀਆਂ ਤੇ ਉਹਨਾਂ ਨੇ, ਮੇਰੇ ਤੇ ਜਦੋਂ ਮੀਟਿੰਗ ਸੀਗੀ ਨਕੋਦਰ, ਤੇ ਉੱਦਣ ਇਹਨਾਂ ਨੂੰ ਸਾਨੂੰ ਵੀ ਦੱਸਿਆ ਉਹਨਾਂ ਨੇ ਕਿ ਇਹਨਾਂ ਨੇ ਸਟੇਜ ਤੇ ਜਦੋਂ ਉਹਨਾਂ ਨੂੰ ਤਰੱਕੀ ਦਿੱਤੀ ਹੈ ਤੇ ਚੈੱਕ ਦੇ ਕੇ ਸਟੇਜ ਤੋਂ ਉੱਤੋਂ ਉਹਨਾਂ ਨੂੰ ਤਰੱਕੀ ਦਾ ਐਲਾਨ ਕਰਕੇ, ਲੈਟਰ ਦੇ ਕੇ ਫਿਰ ਉਹਨਾਂ ਨੂੰ ਦੱਸਿਆ ਕਿ ਤੁਹਾਨੂੰ ਆਹ ਜਿਹੜਾ ਹਰ ਸਾਲ ਦੀ ਜਿਹੜੀ ਤੁਹਾਡੀ ਇੰਨੀ ਇਨਕਮ ਵਧਿਆ ਕਰੂਗੀ। ਸੋ ਇਹਨਾਂ ਦੇ ਜਿਹੜੇ ਫੈਸਲੇ ਆ, ਬਿਜਲੀ ਦੇ ਬਿੱਲ ਜਿਹੜੇ ਦੱਸਿਆ, ਉਹ ਹੁਣ ਅੱਜ ਕੱਲ੍ਹ ਜਿਹੜੇ ਸਾਡੇ ਆਮ ਪਾਰਟੀ ਦੇ ਰੌਲਾ ਪਾ ਰਹੇ ਆ ਸਰਕਾਰ ਵੀ ਅਸੀਂ ਮਾਫ ਕੀਤੇ ਆ, ਉਹ ਇੱਕ ਭੁਲੇਖਾ ਆ। ਉਹਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਚੰਨੀ ਸਾਹਿਬ ਨੇ ਉਹ ਜਿਹੜਾ ਸੀਗਾ ਉਹ ਬੀੜਾ ਚੁੱਕਿਆ ਸੀਗਾ। ਔਰ ਮੈਂ ਨਾਲ ਹੀ, ਸਮਾਂ ਥੋੜ੍ਹਾ, ਮੇਰੇ ਮਨ 'ਚ ਵਲਵਲੇ ਬਹੁਤ ਆ, ਮੈਂ ਗੱਲਾਂ ਤਾਂ ਬਹੁਤ ਕਰਨੀਆਂ ਚਾਹੁੰਦਾ ਸੀ, ਲੇਕਿਨ ਐਮਐਲਏ ਸਾਹਿਬ ਵੱਲੋਂ ਇਸ਼ਾਰਾ ਕਿ ਬਹੁਤਾ ਸਮਾਂ ਨਹੀਂ ਲੈਣਾ।
ਪਾਰਲੀਮੈਂਟ ਦੇ ਵਿੱਚ ਕਰਦੇ ਹਾਂ ਤਾਂ ਔਰ ਮੈਨੂੰ ਪਤਾ ਕਿ ਉਹ ਬਹੁਤ ਅੱਛੇ ਤਰੀਕੇ ਦੇ ਨਾਲ ਕਰ ਸਕਦੇ ਸੀ। ਉਹਨਾਂ ਤੋਂ ਆਸ ਰੱਖਦੇ ਹਾਂ ਆਉਣ ਵਾਲਾ ਸਮਾਂ ਸਾਡਾ ਬਹੁਤ ਵਧੀਆ ਆ ਰਿਹਾ। ਜਿੱਥੇ ਮੈਂ ਉਹਨਾਂ ਨੂੰ ਇਸ ਇਲੈਕਸ਼ਨ ਲੜਨ ਲਈ ਵਧਾਈ ਦਿੰਦਾ, ਉੱਥੇ ਮੈਂ ਐਮਐਲਏ ਸਾਹਿਬ ਸਰਦਾਰ ਹਰਦੇਵ ਸਿੰਘ ਲਾਡੀ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ, ਵਧਾਈ ਦੇਣਾ ਔਰ ਸਾਰੀ ਟੀਮ ਜਿਹੜੀ ਉਹਨਾਂ ਦੇ ਨਾਲ ਆਈ ਆ।
ਉਹਨਾਂ ਨੂੰ ਮਿਲਣਾ। ਤੁਹਾਨੂੰ ਹੁਣ ਕਿਆ ਪਤਾ ਵੀ ਤੁਹਾਡੇ ਵਰਕਰ ਇੰਨੇ ਹੁੰਦੇ ਆ ਕਿ ਵਰਕਰ ਹੀ ਰੈਲੀ ਵਰਗੇ ਹੁੰਦੇ ਆ। ਬਹੁਤ ਵੱਡੀ ਗਿਣਤੀ ਦੇ ਵਿੱਚ ਤੁਸੀਂ ਇਸ ਏਰੀਏ ਦੇ ਪਿੰਡਾਂ ਚੋਂ ਆਏ ਹੋ। ਮੈਨੂੰ ਇਹ ਨਹੀਂ ਸਮਝ ਆ ਰਹੀ, ਇਲੈਕਸ਼ਨ ਤਾਂ ਮੈਂ ਵੀ ਲੜਦਾ ਪਰ ਰਿਹਾ ਬਹੁਤ ਦੇਰ, ਮੈਂ 12 ਇਲੈਕਸ਼ਨ ਲੜ ਚੁੱਕਿਆ, ਲੇਕਿਨ ਇੰਨੇ ਕਿੰਨੇ ਕੁ ਵਰਕਰ ਹੈ, ਇੰਨੇ ਹੀ ਪਿਛਲੇ ਪ੍ਰੋਗਰਾਮ ਸੀ। ਅਜੇ ਇੱਕ ਹੋਰ ਪ੍ਰੋਗਰਾਮ ਜਾਣਾ ਅਸਲੀ ਜਗ੍ਹਾ 'ਚ, ਤਾਂ ਜਾਣਾ ਸ਼ਾਹਕੋਟ। ਸੋ ਤੁਹਾਡਾ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ। ਮੈਂ ਧੰਨਵਾਦੀ ਹਾਂ ਲਾਡੀ ਸਾਹਿਬ ਦਾ, ਜਿਨ੍ਹਾਂ ਨੇ ਤੁਹਾਡੀ ਆਪਣਾ ਮਿਹਨਤ ਕਰਕੇ, ਆਪਣਾ ਪਸੀਨਾ ਬਹਾ ਕੇ ਇਸ ਏਰੀਏ ਦੇ ਵਿੱਚ ਕਾਂਗਰਸ ਦੇ ਫੁਲਵਾੜੀ ਨੂੰ ਸਿੰਜਿਆ ਔਰ ਅੱਜ ਇਹ ਕਾਂਗਰਸ ਦਾ ਹਲਕਾ ਕਹਾਉਣ ਲੱਗ ਗਿਆ, ਜਿਹੜਾ ਕਿ ਪਹਿਲਾਂ ਅਕਾਲੀਆਂ ਦਾ ਹੁੰਦਾ ਸੀ। ਇਹ ਸਾਰੀ ਇਹਨਾਂ ਦੀ ਨੇਕ ਨੀਤੀ ਹੈ। ਤੁਹਾਨੂੰ ਜਿਹੜਾ ਇਹਨਾਂ ਨੇ ਡਿਵੈਲਪਮੈਂਟ ਦੇ ਕੰਮ ਕਰਾਏ, ਤੁਹਾਡੇ ਨਾਲ ਸਾਂਝ ਪਾਈ, ਪਿਆਰ ਬਣਾ ਕੇ ਰੱਖਿਆ, ਬੜੀ ਸੰਘਰਸ਼ ਇਹਨਾਂ ਨੂੰ ਵੀ ਕਰਨਾ ਪਿਆ, ਲੇਕਿਨ ਇੱਕ ਨੇਕ ਨੀਤੀ ਦੇ ਨਾਲ ਸੱਚੇ ਮਨੋਂ ਇਹਨਾਂ ਨੇ ਸੰਘਰਸ਼ ਕੀਤਾ। ਉਹਦੇ ਕਰਕੇ ਅੱਜ ਤੁਸੀਂ ਐਡੀ ਫੁਲਵਾੜੀ ਕਾਂਗਰਸ ਦੀ ਬਣੀ ਹੋਈ। ਸੋ ਮੈਂ ਵੀ ਇੱਕ ਸੇਵਕ ਬਣ ਕੇ, ਤੁਸੀਂ ਮਾਲਕ ਹੋ, ਤੁਹਾਡੇ ਕੋਲ ਆਇਆ ਔਰ ਤੁਹਾਡੀ ਫੁਲਵਾੜੀ ਦੇ ਵਿੱਚ ਇੱਕ ਫੁੱਲ ਮੈਂ ਵੀ ਬਣਨਾ ਚਾਹੁੰਦਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਲਾਡੀ ਸਾਹਿਬ ਦੇ ਨਾਲ ਰਹਿ ਕੇ ਤੁਹਾਡੀ ਸੇਵਾ ਕਰ ਸਕਾਂ, ਇਸ ਇਲਾਕੇ ਨੂੰ ਹੋਰ ਤਰੱਕੀਆਂ ਵੱਲ ਲਿਜਾ ਸਕਾਂ। ਮੈਂ ਖਰੜ ਦੇ ਕੋਲ ਮੇਰਾ ਪਿੰਡ ਹੈ। ਮੈਂ ਪਹਿਲਾਂ ਖਰੜ ਦੇ ਵਿੱਚ ਪਿੰਡ ਤੋਂ ਆ ਕੇ ਤਿੰਨ ਵਾਰ ਐਮਸੀ ਬਣਿਆ, ਦੋ ਵਾਰ ਪ੍ਰਧਾਨ ਬਣਿਆ। ਫਿਰ ਉੱਥੋਂ ਚਮਕੌਰ ਸਾਹਿਬ ਆ ਗਿਆ, ਉੱਥੇ ਤਿੰਨ ਵਾਰ ਐਮਐਲਏ ਬਣਿਆ, ਮੰਤਰੀ ਬਣਿਆ, ਆਪੋਜੀਸ਼ਨ ਲੀਡਰ ਬਣਿਆ, ਤੁਸੀਂ ਮੁੱਖ ਮੰਤਰੀ ਬਣਾਇਆ। ਤੇ ਹਰ ਜਗ੍ਹਾ ਮੈਨੂੰ ਇਹੀ ਕਹਿੰਦੇ ਸੀ, ਇਹ ਬਾਹਰ ਤੇ ਆ ਗਿਆ, ਲੇਕਿਨ ਮੈਂ ਤਿੰਨ ਤਿੰਨ ਵਾਰ ਜਿੱਤਿਆ। ਹੁਣ ਇੱਥੇ ਆਇਆ ਤੁਹਾਡੇ ਪਾਸ, ਹੁਣ ਵੀ ਕਹਿੰਦੇ ਬਾਹਰ ਤੇ ਆ ਗਿਆ। ਆ ਤਿੰਨ ਵਾਲੀ ਗੱਲ ਹੁਣ ਤੁਸੀਂ ਸੋਚ ਲਿਓ ਵੀ ਕਿਸ ਤਰ੍ਹਾਂ ਕਰਨੀ ਅੱਗੇ ਨੂੰ। ਤੁਹਾਡੇ ਵਿਚਕਾਰ ਰਹਿ ਕੇ ਤੁਹਾਡੀ ਸੇਵਾ ਕਰਨੀ ਹੈ। ਜੇ ਕੋਈ ਕਹਿੰਦਾ ਇਹ ਬਾਹਰ ਤੇ ਆ ਗਿਆ, ਤੁਹਾਡੇ ਵਿੱਚ ਰਹੇਗਾ ਨਹੀਂ, ਚਲੇ ਜਾਏਗਾ, ਤਾਂ ਜਾਮਨ ਬੈਠੇ ਹੈ ਲਾਡੀ ਜੀ। ਮੈਂ ਤੁਹਾਨੂੰ ਵਿਸ਼ਵਾਸ ਦਵਾਉਣਾ ਕਿ ਤੁਹਾਨੂੰ ਇਹ ਉਲਾਂਭਾ ਨਹੀਂ ਮਿਲੇਗਾ ਕਿ ਮੈਂ ਕਦੇ ਤੁਹਾਨੂੰ ਜਲੰਧਰ ਦੇ ਵਿੱਚ ਜਾਂ ਸ਼ਾਹਕੋਟ ਦੇ ਵਿੱਚ ਮਿਲਿਆ ਨਹੀਂ। ਹਰ ਟਾਈਮ ਤੁਹਾਡੇ ਵਿਚਕਾਰ ਰਹਿ ਕੇ ਸੇਵਾ ਕਰਾਂਗੇ। ਔਰ ਮੈਨੂੰ ਸ਼ੌਕ ਹੈ ਕੰਮ ਕਰਨ ਦਾ। ਮੈਂ ਖਰੜ 'ਚ ਪ੍ਰਧਾਨ ਬਣਿਆ ਤਾਂ ਬਹੁਤ ਜ਼ਬਰਦਸਤ ਡਿਵੈਲਪਮੈਂਟ ਉੱਥੇ ਕਰਾਈ। ਅੱਜ ਖਰੜ ਪਛਾਣਿਆ ਨਹੀਂ ਜਾਂਦਾ। ਮੈਂ ਚਮਕੌਰ ਸਾਹਿਬ 'ਚ ਐਮਐਲਏ ਬਣਿਆ ਤਾਂ ਉੱਥੇ ਜਿਹੜਾ ਸਭ ਤੋਂ ਪਿਛੜਿਆ ਹੋਇਆ ਹਲਕਾ ਮੰਨਿਆ ਜਾਂਦਾ ਸੀ ਚਮਕੌਰ ਸਾਹਿਬ, ਅੱਜ ਸਭ ਤੋਂ ਮੋਢੀ ਹਲਕਾ ਹੈ। ਉੱਥੇ ਯੂਨੀਵਰਸਿਟੀ ਬਣ ਰਹੀ ਹੈ, ਉੱਥੇ ਦੋ ਆਈਟੀਆਈ ਕਾਲਜ ਬਣ ਰਹੇ ਹੈ, ਉੱਥੇ ਗਲਿਆਰਾ ਬਣਿਆ, ਮਤਲਬ ਦੁਕਾਨਾਂ ਨੂੰ ਵੀ ਮਾਰਬਲ ਲਾ ਕੇ ਸਜਾਇਆ, ਉੱਥੇ ਸੜਕਾਂ ਚੌੜੀਆਂ ਕਰਾਈਆਂ। ਇੱਕ ਅਜੂਬਾ ਬਣਾਇਆ ਮੈਂ ਉੱਥੇ, ਜਿਹਦੇ ਵਿੱਚ ਪੂਰੇ ਸਿੱਖ ਇਤਿਹਾਸ ਨੂੰ ਫਿਲਮਾਇਆ ਜਾਂਦਾ ਹੈ। ਤੇ 2 ਸਾਲ ਹੋ ਗਏ ਹੈ, ਉਹਨੂੰ ਦੇਖਣ ਵਾਲਿਆਂ ਦੀ ਲਾਈਨ ਨਹੀਂ ਟੁੱਟੀ ਅੱਜ ਤੱਕ, ਲਗਾਤਾਰ ਲੋਕ ਉੱਥੇ ਆ ਰਹੇ। ਤੇ ਇਹ ਮੇਰਾ ਸ਼ੌਕ ਹੈ, ਉਹੀ ਮੈਂ ਵਿਕਾਸ ਦਾ, ਡਿਵੈਲਪਮੈਂਟ ਦਾ ਏਜੰਡਾ ਲੈ ਕੇ ਤੁਹਾਡੇ ਵਿਚਕਾਰ ਆਇਆ। ਇੱਥੇ ਵੀ ਆਪਾਂ ਨੇ ਵਿਕਾਸ ਕਰਾਉਣਾ ਹੈ। ਲਾਡੀ ਸਾਹਿਬ ਨੇ, ਜਦ ਮੈਂ ਮੰਤਰੀ ਸੀ, ਲਾਡੀ ਸਾਹਿਬ ਮੇਰੇ ਨਾਲ ਐਮਐਲਏ ਸੀ, ਤਾਂ ਆਈਟੀਆਈ ਦੀ ਗੱਲ ਆਈ ਸੀ ਤੁਹਾਡੇ ਇਲਾਕੇ ਨੂੰ। ਮੈਂ ਟੈਕਨੀਕਲ ਐਜੂਕੇਸ਼ਨ ਮਿਨਿਸਟਰ ਸੀ, ਆਈਟੀਆਈ ਦਿੱਤੀ। ਲਾਡੀ ਸਾਹਿਬ ਨੂੰ ਜਦ ਮੈਂ 3 ਮਹੀਨੇ ਮੁੱਖ ਮੰਤਰੀ ਬਣਿਆ, 15 ਕਰੋੜ ਰੁਪਈਆ ਦਿੱਤਾ ਕਿ ਤੁਹਾਡੇ ਇਲਾਕੇ 'ਚ ਵੰਡੇ।
3 ਮਹੀਨੇ ਮੁੱਖ ਮੰਤਰੀ ਰਿਹਾ। 3 ਮਹੀਨੇ ਦੇ ਵਿੱਚ ਤੁਹਾਡੇ ਬਿਜਲੀ ਦੇ ਬਕਾਏ ਬੜੇ ਬੜੇ ਬਿੱਲ ਖੜੇ ਸੀ, ਸਾਰਿਆਂ ਪਰ ਲੀਕ ਮਾਰਤੀ, ਸਾਰੇ ਮਾਫ ਕੀਤੇ ਉਦੋਂ। 1500 ਕਰੋੜ ਰੁਪਏ ਦਾ ਤੁਹਾਨੂੰ ਫਾਇਦਾ ਮਿਲਿਆ। ਤੁਹਾਡੇ ਪਾਣੀ ਦੇ ਬਕਾਏ ਖੜੇ ਸੀ, ਸਾਰੇ ਮਾਫ ਕੀਤੇ, 1250 ਕਰੋੜ ਦਾ ਤੁਹਾਨੂੰ ਫਾਇਦਾ ਹੋਇਆ। ਤੁਹਾਡੇ ਲਾਲ ਲਾਈਨ ਦੇ ਅੰਦਰ ਦੇ ਘਰ ਤੁਹਾਡੇ ਨਾਂ ਹੋਣ ਲੱਗੇ। ਆਪਣਾ ਮਹਾਰਾਜ ਸਾਹਿਬ ਗੁਰੂ ਰਵਿਦਾਸ ਜੀ ਦਾ ਡੇਰਾ ਹੈ ਬੱਲਾਂ, ਉੱਥੇ 25 ਕਰੋੜ ਰੁਪਏ ਦਾ ਚੈੱਕ ਦੇ ਕੇ ਆਇਆ, ਜਿਹੜਾ ਕਿ ਬਾਅਦ 'ਚ ਵਾਪਸ ਲੈ ਗਏ। ਜਦ ਪਿੱਛੇ ਜੇ ਵੋਟਾਂ ਆਈਆਂ, ਉਹੀ ਚੈੱਕ ਲੈ ਕੇ ਫੇਰ ਪਹੁੰਚ ਗਏ। ਬਾਬਾ ਜੀ ਕਹਿੰਦੇ, ਇਹ ਤਾਂ ਚੰਨੀ ਵਾਲਾ ਹੀ ਆ, ਤੁਸੀਂ ਦੱਸੋ ਕਿਆ ਕਰੇ। ਭਗਵਾਨ ਵਾਲਮੀਕੀ ਦਾ ਤੀਰਥ ਹੈ ਅੰਮ੍ਰਿਤਸਰ ਦੇ ਵਿੱਚ, ਉੱਥੇ 28 ਕਰੋੜ ਰੁਪਈਆ ਦੇ ਕੇ ਉਹਨਾਂ ਦੀ ਜੀਵਨੀ ਤੇ ਇੱਕ ਮਿਊਜ਼ੀਅਮ ਬਣਾਉਣਾ ਸ਼ੁਰੂ ਕੀਤਾ। ਅੰਬੇਦਕਰ ਸਾਹਿਬ ਦੇ ਨਾਮ ਤੇ ਮਿਊਜ਼ੀਅਮ ਬਣਾਉਣਾ ਸ਼ੁਰੂ ਕੀਤਾ ਕਪੂਰਥਲੇ ਤੁਹਾਡੀ ਯੂਨੀਵਰਸਿਟੀ ਦੇ ਵਿੱਚ, 100 ਕਰੋੜ ਰੁਪਈਆ ਲਾ ਕੇ। ਭਗਵਾਨ ਪਰਸ਼ੂਰਾਮ ਜੀ ਦੇ ਮੰਦਿਰ ਨੂੰ ਪੈਸੇ ਦਿੱਤੇ। ਭਾਈ ਜੈਤਾ ਜੀ ਦੀ ਯਾਦ ਦੇ ਵਿੱਚ ਉਹਨਾਂ ਦੇ ਨਾਮ ਦੀ ਚੇਅਰ ਸਥਾਪਿਤ ਕੀਤੀ ਯੂਨੀਵਰਸਿਟੀ ਦੇ ਵਿੱਚ। ਸੋ ਬਹੁਤ ਬੜੇ ਬੜੇ ਕੰਮ ਕੀਤੇ ਹੈ। ਕਿਸਾਨਾਂ ਨੂੰ ਪਹਿਲਾਂ 12,000 ਕਰਜ਼ਾ ਮੁਆਵਜ਼ਾ ਮਿਲਿਆ ਕਰਦਾ ਸੀ, ਹੁਣ ਤਾਂ ਮਿਲਦਾ ਹੀ ਨਹੀਂ। ਲੇਕਿਨ ਲਾਡੀ ਸਾਹਿਬ ਨੇ ਜਦ ਕਾਂਗਰਸ ਦੀ ਸਰਕਾਰ ਸੀ, 12,000 ਮੁਆਵਜ਼ਾ ਦਿੱਤਾ। ਲੇਕਿਨ ਜਦੋਂ ਆਪਣੀ ਮੇਰੀ ਸਰਕਾਰ ਆਈ 3 ਮਹੀਨੇ ਦੀ, ਮੈਂ ਕਿਸਾਨਾਂ ਦਾ ਮੁਆਵਜ਼ਾ ਪੂਰਾ 17,000 ਕਰਤਾ। ਤੇ 17,000 ਦੇ ਉੱਪਰ ਜਿਹੜਾ ਖੇਤ ਮਜ਼ਦੂਰ ਹੈ, 10% ਉਹਨੂੰ, 1700 ਰੁਪਈਆ ਉਹਨੂੰ ਕਰਤਾ। ਆ ਹੁਣੇ ਮੈਂ ਬਾਹਰ ਜਦ ਵੜਨ ਲੱਗਿਆ ਅੰਦਰ, ਇੱਕ ਕਿਸਾਨ ਵੀਰ ਕਹਿੰਦਾ ਮੇਰੇ ਕੰਨ 'ਚ ਨੂੰ, ਕਹਿੰਦਾ, ਮੋਦੀ ਨੂੰ ਤਾਂ ਬਾਈ ਤੈਂ ਹੀ ਰੋਕਿਆ ਸੀ, ਹੋਰ ਤਾਂ ਕੋਈ ਨਹੀਂ ਰੋਕ ਸਕਦਾ। ਆ ਸਾਡੇ ਵਾਲਾ ਮੁੱਖ ਮੰਤਰੀ, ਗੱਲ ਮੇਰੇ ਟਾਈਮ 'ਚ ਹੋਈ ਸੀ, ਮੋਦੀ ਸਾਹਿਬ ਮੇਰੇ ਟਾਈਮ 'ਚ ਮੁੜਿਆ, ਲੇਕਿਨ ਸਾਡੇ ਵਾਲਾ ਮੁੱਖ ਮੰਤਰੀ ਉਈਓ ਮਾਫੀ ਮੰਗੀ ਜਾਂਦੇ, ਤੁਸੀਂ ਮੁੜ ਗਏ ਸੀ ਜੀ, ਅਸੀਂ ਮਾਫੀ ਮੰਗਦੇ ਭਗਵੰਤ ਮਾਨ। ਮੈਂ ਤਾਂ ਪਹਿਲਾਂ ਕਿਹਾ ਸੀ ਬਾਈ ਕਿ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਬਣਾਉਂਦਾ, ਤੁਸੀਂ ਪੰਜਾਬ ਸੰਭਾਲਣ ਲੱਗੇ ਹੋਏ, ਬਣੂਗਾ ਕਿਆ? ਪੂਰੀ ਜੱਖੜਾ ਵੱਢਤੀ ਇਹਨਾਂ ਨੇ ਪੰਜਾਬ ਦੀ। ਮੈਂ ਕਹਿੰਦਾ ਹੁੰਦਾ ਸੀ ਵੀ ਸਾਡੀ ਬੀਬੀ ਕਹਿੰਦੀ ਹੁੰਦੀ ਸੀ, ਬੀਬੀਆਂ ਨੂੰ ਗੱਲ ਦਾ ਪਤਾ ਹੈ, ਵੀ ਝਾੜੂ ਖੜਾ ਕਰਨਾ ਕਲੇਸ਼ ਹੁੰਦਾ, ਇਹਨੂੰ ਖੜਾ ਨਹੀਂ ਕਰਨਾ ਚਾਹੀਦਾ।
ਕਿਉਂ ਬੀਬੀ, ਠੀਕ ਹੈ ਨਾ? 1000 ਰੁਪਏ ਦੀ ਗੱਲ ਨਹੀਂ ਕਰਨੀ ਆਪਾਂ ਨੇ। ਦਾਦੇ ਮੰਗੌੜਿਆਂ ਨੇ ਬਹੁਤ ਨਾਸ ਮਾਰਿਆ ਆਪਣਾ। ਝੂਠੀਆਂ ਵੋਟਾਂ ਲੈ ਕੇ 1000 ਰੁਪਏ ਦਾ ਲਾਰਾ ਲਾ ਕੇ ਮੁੜ ਕੇ ਆਏ ਨਹੀਂ। ਆਹੀ ਰੜਕਾ ਲੈ ਕੇ ਪਿੱਛੇ ਪੈ ਜਾਓ ਜਿੱਦਣ ਹੋਏ, ਨਹੀਂ ਤਾਂ ਪਾਥੀਆਂ ਮਾਰਨੀਆਂ ਆਪਾਂ ਨੇ ਹੁਣ ਇਹਨਾਂ ਦੇ। 1000-1000 ਰੁਪਏ ਦਾ ਲਾਰਾ ਲਾ ਕੇ ਬੀਬੀਆਂ ਦੇ ਵੋਟਾਂ ਲੈ ਗਏ। ਬੀਬੀਆਂ ਨੇ ਕਿਹਾ ਵੀ ਚੱਲ 1000 ਰੁਪਇਆ ਮਿਲਿਆ ਕਰੂਗਾ। ਹੁਣ ਕਿੱਥੇ ਦੇ ਕੇਜਰੀਵਾਲ ਨੂੰ ਲੱਭ ਲਈਏ, ਕਿੱਥੇ ਭਗਵੰਤ ਮਾਨ ਨੂੰ ਲੱਭ ਲਈਏ। ਉਹਨਾਂ ਦਾ ਜੇ ਪੁੱਛਣਾ ਵੀ ਹੋਵੇ ਤਾਂ 1000 ਬੰਦਾ ਉਹਦੇ ਆਲੇ ਦੁਆਲੇ ਪੁਲਿਸ ਵਾਲਾ ਹੁੰਦਾ, ਨੇੜੇ ਹੀ ਨਹੀਂ ਜਾ ਸਕਦੇ ਤੁਸੀਂ। ਜਿਹੜਾ ਕਹਿੰਦਾ ਸੀ ਮੈਂ ਆਮ ਬੰਦਾ, ਅੱਜ 1200 ਬੰਦਾ ਉਹਦੀ ਸਿਕਿਉਰਿਟੀ 'ਤੇ ਕੰਮ ਕਰ ਰਿਹਾ। ਉਹਦੇ ਨਾਲ ਇੰਨੀਆਂ ਗੱਡੀਆਂ ਅੱਗੇ ਪਿੱਛੇ ਹੁੰਦੀਆਂ ਕਿ ਰੋਜ਼ ਦਾ 25 ਲੱਖ ਰੁਪਈਆ ਉਹਦੀ ਗੱਡੀਆਂ 'ਚ ਤੇਲ ਪੈਂਦਾ ਹੈ। ਉਹ ਤਾਂ ਮਹਾਰਾਜਾ ਨੂੰ ਵੀ ਟੱਪ ਗਿਆ। ਦਿਮਾਗ ਨੂੰ ਚੜ੍ਹ ਗਈ ਪਾਵਰ ਤੇ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਗ੍ਰੰਥੀ ਦੱਸਦਾ। ਜਿਹੜਾ ਸ਼ਹੀਦੀਆਂ ਪਾ ਕੇ ਐਸਜੀਪੀਸੀ ਦਾ ਕਾਨੂੰਨ ਬਣਾਇਆ ਸੀ 1925 'ਚ, ਉਸ ਨੂੰ ਬਦਲਿਆ ਇਸ ਬੰਦੇ ਨੇ, ਜਿਹੜਾ ਕਿ ਕੋਈ ਅੱਜ ਤੱਕ ਬਗਾਨਾ ਵੀ ਨਹੀਂ ਕਰ ਸਕਿਆ। ਉਹ ਮੁੱਖ ਮੰਤਰੀ ਹੈ। ਕਹਿੰਦੇ ਜੀ ਦਲਿਤ ਡਿਪਟੀ ਮੁੱਖ ਮੰਤਰੀ ਬਣਾਉਂਗੇ। ਇੱਕ ਇਹਨਾਂ ਦੇ ਐਮਐਲਏ ਨੇ ਕਹਿਤਾ ਵੀ ਦਲਿਤ ਮੁੱਖ ਮੰਤਰੀ ਬਣਾਓ, ਉਹਦੀਆਂ ਪਾਵਰਾਂ ਹੀ ਖੋਹ ਲਈਆਂ। ਡਿਪਟੀ ਮੁੱਖ ਮੰਤਰੀ ਦਾ ਕਿਆ ਬਣਾਉਣਾ, ਡਿਪਟੀ ਮੁੱਖ ਮੰਤਰੀ ਦੱਸਦੇ ਸੀ ਬਣਾਉਂਗੇ। ਹਰ ਵਰਗ ਨੂੰ ਧੋਖਾ ਦਿੱਤਾ ਇਹਨਾਂ ਨੇ। ਕਿਸੇ ਕਿਸਾਨ ਦੇ ਹੱਕ ਪਰ ਤੁਸੀਂ ਦੱਸੋ ਜੇ ਮੁਆਵਜ਼ਾ ਰੱਖਿਆ ਹੋਵੇ। ਤੁਸੀਂ ਕਿੰਨੇ ਸਰਪੰਚ ਬੈਠੇ ਆ, ਕਿਸੇ ਪੰਚਾਇਤ ਨੂੰ ਦੱਸੋ ਜੇ 5 ਰੁਪਏ ਵੀ ਆਏ ਆ 2 ਸਾਲ ਦੇ ਵਿੱਚ। ਆਹ ਲਾਡੀ ਸਾਹਿਬ ਵਾਲੇ ਪੈਸੇ ਅੱਜ ਤੱਕ ਇਹਨਾਂ ਨੇ ਲੱਗਣ ਨਹੀਂ ਦਿੱਤੇ, ਬਹੁਤਿਆਂ ਦੇ ਤਾਂ ਵਾਪਸ ਲੈ ਗਏ। ਇਹ ਪੰਚਾਇਤਾਂ ਨੂੰ ਇਹ ਸਰਕਾਰਾਂ ਹੁੰਦੀਆਂ। 80,000 ਕਰੋੜ ਦਾ ਕਰਜ਼ਾ ਲੈ ਲਿਆ, ਉਹ ਗਿਆ ਕਿੱਥੇ ਭਾਈ? ਕੇਜਰੀਵਾਲ ਨੂੰ ਸੈਰਾਂ ਕਰਾਉਣ ਵਾਸਤੇ ਜਹਾਜ਼ ਦੇ ਧੂੰਆਂ 'ਚ ਰੋਲਤਾ। ਸ਼ਰਾਬ ਦਾ ਪੰਜਾਬ ਦੇ ਵਿੱਚ ਐਡਾ ਬੜਾ ਘੁਟਾਲਾ ਹੈ ਕਿ ਜਿੰਨਾ ਦਿੱਲੀ ਵਿੱਚ ਵੀ ਨਹੀਂ ਹੈ, ਉਹਦੇ ਨਾਲੋਂ ਦੁੱਗਣਾ ਚੌਗਣਾ ਹੈ। ਕੇਜਰੀਵਾਲ ਨੂੰ ਸ਼ਰਾਬ ਦੇ ਘੁਟਾਲੇ 'ਚ ਅੰਦਰ ਹੈ। ਇਹ ਤਾਂ ਅਮਿਤ ਸ਼ਾਹ ਉਹਨਾਂ ਦੇ, ਮੋਦੀ ਸਾਹਿਬ ਉਹਨਾਂ ਦੇ ਪੈਰੀਂ ਪੂਰੀਂ ਹੱਥ ਲਾ ਕੇ ਸਾਰੀ ਜਾਂਦਾ ਹੈ। ਅਰੇ ਕਹਿੰਦਾ ਵੀ ਤੁਸੀਂ ਕੇਜਰੀਵਾਲ ਨੂੰ ਅੰਦਰ ਹੀ ਰੱਖੋ, ਮੈਂ ਤੁਹਾਡੇ ਮੁਤਾਬਕ ਕੰਮ ਕਰੀ ਜਾਊਂਗਾ। ਮੇਰੇ ਤੇ ਚਾਹੇ ਸਿੱਖਾਂ ਦੇ ਮੁੰਡਿਆਂ ਪਰ ਐਨਐਸਏ ਲਵਾ ਲਓ, ਚਾਹੇ ਕਿਸਾਨਾਂ ਨੂੰ ਕੁਟਾ ਲਓ, ਚਾਹੇ ਗੋਲੀਆਂ ਮਰਵਾ ਲਓ ਕਿਸਾਨਾਂ ਦੇ, ਚਾਹੇ ਮਜ਼ਦੂਰਾਂ ਨੂੰ ਕੁਟਾ ਲਓ, ਮੇਰੇ ਤੇ ਜੋ ਮਰਜ਼ੀ ਕਰਾਈ ਜਾਓ, ਪਰ ਮੈਨੂੰ ਛੇੜੋ ਨਾ। ਆਹ ਸਾਡਾ ਮੁੱਖ ਮੰਤਰੀ ਹੈ। ਅੰਬਾਲੇ ਦੇ ਵਿੱਚ ਕਿਸਾਨਾਂ ਤੇ ਗੋਲੀ ਚੱਲੀ, ਆਪਣਾ ਇੱਕ ਨੌਜਵਾਨ ਮੁੰਡਾ ਮਾਰਿਆ ਗਿਆ, ਕਿੰਨੇ ਹੀ ਅੱਥਰੂ ਗੈਸ ਨਾਲ।